ਅਬ ਹਮ ਚਲੀ ਠਾਕੁਰ ਪਹਿ ਹਾਰ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਵਚਨ ਕਰਦੇ ਨੇ ਕਿ ਹੁਣ ਮੈਂ ਸਾਰੇ ਆਸਰੇ ਛੱਡ ਕੇ ਮਾਲਕ ਪ੍ਰਭੂ ਦੀ ਸ਼ਰਨ ਆ ਗਈ ਹਾਂ। ਜਿੰਨਾ ਚਿਰ ਸਾਡੀਆਂ ਸਿਆਣਪਾਂ, ਸਾਡੀਆਂ ਚਤੁਰਾਈਆਂ ਸਾਡੇ ਅੰਦਰ ਨੇ, ਸਾਨੂੰ ਸੰਸਾਰ ਦਾ ਭਰੋਸਾ ਹੈ, ਉਤਨਾ ਚਿਰ ਅਸੀਂ ਨਿਰੰਕਾਰ ਨਾਲ ਨਹੀਂ ਜੁੜ ਸਕਦੇ, ਕਿਉਂਕਿ ਭਰੋਸਾ ਨਹੀਂ ਹੈ, ਵਿਸ਼ਵਾਸ ਨਹੀਂ ਹੈ। ਤੇ ਜਦੋਂ ਸੰਸਾਰ ਵੱਲੋਂ ਸਾਡਾ ਭਰੋਸਾ ਟੁੱਟਦਾ ਹੈ, ਸੰਸਾਰ ਦੇ ਵੱਲੋਂ, ਆਪਣੇ ਪਰਿਵਾਰ ਦੇ ਵੱਲੋਂ ਸਾਡਾ ਭਰੋਸਾ ਟੁੱਟ ਜਾਂਦਾ ਹੈ, ਫੇਰ ਹੀ ਨਿਰੰਕਾਰ ਦੇ ਨਾਲ ਜੁੜਿਆ ਜਾਂਦਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਮੇਰੇ ਤੇ ਹੁਣ ਕਿਰਪਾ ਹੋਈ ਸਤਿਗੁਰੂ ਜੀ ਦੀ, ਹੁਣ ਮੈਂ ਸਾਰੇ ਆਸਰੇ ਛੱਡ ਦਿੱਤੇ ਨੇ, ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਮਾਲਕ ਪ੍ਰਭੂ ਦੀ ਸ਼ਰਨ ਵਿੱਚ ਆ ਗਈ ਹਾਂ। ਜਬ ਹਮ ਸਰਣ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਸਾਹਿਬ ਜੀ ਕਹਿੰਦੇ, ਜਦੋਂ ਹੁਣ ਮੈਂ ਹੇ ਪ੍ਰਭੂ ਜੀ ਤੇਰੀ ਸ਼ਰਨ ਵਿੱਚ ਆ ਗਈ ਹਾਂ, ਹੁਣ ਤੇਰੀ ਮਰਜ਼ੀ ਹੈ, ਚਾਹੇ ਮੈਨੂੰ ਰੱਖ ਲੈ ਚਾਹੇ ਮਾਰ, ਹੁਣ ਜਿਵੇਂ ਤੇਰੀ ਰਜ਼ਾ ਹੈ ਮੈਨੂੰ ਉਸੇ ਹਾਲ ਦੇ ਵਿੱਚ ਰੱਖ। ਤੇ ਸਤਿਗੁਰ ਪਾਤਸ਼ਾਹ ਕਹਿੰਦੇ, ਜਗਿਆਸੂ ਜਿਹੜਾ ਹੈ ਉਦੋਂ ਹੀ ਸਤਿਗੁਰ ਪਾਤਸ਼ਾਹ ਜੀਆਂ ਦੀ ਨਜ਼ਰ ਦੇ ਵਿੱਚ, ਸਤਿਗੁਰ ਪਾਤਸ਼ਾਹ ਜੀਆਂ ਦੀ ਪਰਖ ਦੇ ਵਿੱਚ ਖਰਾ ਉਤਰਦਾ ਹੈ ਜਦੋਂ ਉਹ ਗੁਰੂ ਦੀ ਰਜ਼ਾ ਦੇ ਵਿੱਚ ਚੱਲਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਵਿੱਚ ਚੱਲਦਾ ਹੈ। ਇਸ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ, ਮੈਂ ਤੇ ਹੁਣ ਆਪ ਜੀ ਦੇ ਚਰਨਾਂ ਵਿੱਚ ਆ ਗਈ ਹਾਂ, ਹੁਣ ਤੇਰੀ ਮਰਜ਼ੀ ਹੈ, ਭਾਵੇਂ ਮੈਨੂੰ ਰੱਖ ਲੈ ਭਾਵੇਂ ਮਾਰ ਦੇ, ਜਿਵੇਂ ਤੇਰੀ ਰਜ਼ਾ ਹੈ, ਜਿਵੇਂ ਤੇਰਾ ਭਾਣਾ ਹੈ, ਮੇਰੇ ਤੇ ਕਿਰਪਾ ਕਰ। ਸਤਿਗੁਰ ਪਾਤਸ਼ਾਹ ਜੀ, ਪ੍ਰਭੂ ਜੀ ਕਿਰਪਾ ਕਰੋ, ਮੈਨੂੰ ਆਪਣੀ ਰਜ਼ਾ ਦੇ ਵਿੱਚ, ਉਸੇ ਹਾਲ ਦੇ ਵਿੱਚ ਮੈਨੂੰ ਰੱਖ ਲਓ ਜੀ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਵੈਸੰਤਰ ਜਾਰ। ਜਿਹੜੀ ਦੁਨੀਆ ਵਾਲੀ ਸਿਆਣਪ ਹੈ ਤੇ ਦੁਨੀਆ ਵਾਲੀ ਵਡਿਆਈ ਹੈ, ਇਹਨਾਂ ਨੂੰ ਮੈਂ ਅੱਗ ਦੇ ਵਿੱਚ ਸਾੜ ਦਿੱਤਾ ਹੈ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਸਾਹਿਬ ਜੀ ਕਹਿੰਦੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ, ਚਾਹੇ ਕੋਈ ਹੁਣ ਮੈਨੂੰ ਚੰਗਾ ਆਖੇ, ਚਾਹੇ ਕੋਈ ਮੰਦਾ ਆਖੇ, ਮੈਂ ਤਾਂ ਆਪਣਾ ਸਰੀਰ ਠਾਕੁਰ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਜਿਹੜਾ ਪਿਛੋਕੜ ਸੀ, ਜਨਮ ਸਥਾਨ ਸਤਿਗੁਰੂ ਜੀਆਂ ਦਾ ਲਾਹੌਰ ਚੂਨਾ ਮੰਡੀ ਦਾ ਹੈ। ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਜ਼ਿਆਦਾ ਸਮਾਂ ਵਾਸਰ ਕੇ ਨਗਰ ਦੇ ਵਿੱਚ ਬਤੀਤ ਕੀਤਾ ਹੈ। ਤੇ ਵਾਸਰ ਕੇ ਨਗਰ ਦੇ ਵਿੱਚੋਂ ਫਿਰ ਪਾਤਸ਼ਾਹ ਮਹਾਰਾਜ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜਦੋਂ ਬਾਉਲੀ ਸਾਹਿਬ ਦੀ ਸੇਵਾ ਪ੍ਰਾਰੰਭ ਕੀਤੀ, ਇੱਥੇ ਆ ਕੇ ਬੜੀ ਸੇਵਾ ਕਰਦੇ ਰਹੇ, ਅਣਥੱਕ ਸੇਵਾ ਕੀਤੀ। ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਸੇਵਾ ਤੋਂ ਪ੍ਰਸੰਨ ਹੋ ਕੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਇਹਨਾਂ ਦਾ ਰਿਸ਼ਤਾ ਕਰ ਦਿੱਤਾ, ਸ਼ਾਦੀ ਕਰ ਦਿੱਤੀ। ਤੇ ਵਾਸਰ ਕੇ ਨਗਰ ਦੇ ਵਿੱਚੋਂ ਕੁਝ ਸੰਗਤ ਗੰਗਾ ਇਸ਼ਨਾਨ ਕਰਨ ਵਾਸਤੇ ਜਾਂਦੀ ਸੀ। ਤੇ ਜਾਂਦੇ ਜਾਂਦੇ ਉਹਨਾਂ ਨੇ ਕਿਹਾ ਕਿ ਆਪਣੇ ਨਗਰ ਤੋਂ ਭਾਈ ਜੇਠਾ ਜੀ ਇੱਥੇ ਰਹਿੰਦੇ ਨੇ, ਉਹ ਆਪਣੇ ਸਹੁਰੇ ਘਰ ਦੇ ਵਿੱਚ ਨੇ, ਚਲੋ ਦੇਖਦੇ ਹਾਂ ਅੱਜ ਉਹਨਾਂ ਦੀ ਕਿੰਨੀ ਕੁ ਇੱਥੇ ਸਤਿਕਾਰ ਹੈ, ਕਿੰਨਾ ਕੁ ਉਹਨਾਂ ਦਾ ਇੱਥੇ ਇੱਜ਼ਤ ਹੈ, ਮਾਣ ਹੈ, ਕਿੰਨਾ ਸਤਿਕਾਰ ਹੋ ਰਿਹਾ ਹੈ, ਤੇ ਨਾਲੇ ਆਪਾਂ ਜਲ ਪਾਣੀ ਪ੍ਰਸ਼ਾਦਾ ਪਾਣੀ ਛਕ ਲੈਂਦੇ ਹਾਂ। ਪਰ ਜਦੋਂ ਉਹ ਸੰਗਤ ਆਈ ਤਾਂ ਭਾਈ ਜੇਠਾ ਜੀ ਉਹ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਵਸਤਰ ਵੀ ਬਹੁਤੇ ਸੋਹਣੇ ਨਹੀਂ ਹਨ ਪਾਏ ਹੋਏ, ਸਿਰਫ ਤਨ ਢੱਕਣ ਵਾਸਤੇ ਵਸਤਰ ਨੇ, ਕੋਈ ਟੌਰ ਵਾਸਤੇ ਵਸਤਰ ਨਹੀਂ ਹਨ, ਵਿਖਾਵੇ ਵਾਸਤੇ ਨਹੀਂ ਹਨ। ਤੇ ਸੇਵਾ ਕਰ ਰਹੇ ਨੇ ਲੰਗਰ ਦੇ ਵਿੱਚ। ਕਦੇ ਬਾਉਲੀ ਸਾਹਿਬ ਜਾ ਕੇ ਸੇਵਾ ਕਰਦੇ ਨੇ, ਟੋਕਰਾ ਚੱਕਦੇ ਨੇ। ਤੇ ਜਦੋਂ ਉਹ ਸੰਗਤ ਆਈ ਤਾਂ ਭਾਈ ਜੇਠਾ ਜੀ ਸਿਰ ਤੇ ਟੋਕਰਾ ਚੁੱਕ ਕੇ ਬਾਉਲੀ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਨੇ, ਮਿੱਟੀ ਢੋ ਰਹੇ ਨੇ। ਤੇ ਸੰਗਤਾਂ ਨੇ ਜਦੋਂ ਆ ਕੇ ਵੇਖਿਆ ਕਿ ਭਾਈ ਜੇਠਾ ਜੀ ਤੇ ਟੋਕਰਾ ਚੁੱਕੀ ਚੁੱਕੀ ਫਿਰ ਰਹੇ ਨੇ ਤੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਤੇ ਉਹਨਾਂ ਨੇ ਮਨ ਦੇ ਵਿੱਚ ਇਹ ਸ਼ੰਕਾ ਕੀਤਾ ਕਿ ਅਸੀਂ ਤੇ ਕਹਿੰਦੇ ਸੀ ਕਿ ਭਾਈ ਜੇਠਾ ਜੀ ਇਸ ਘਰ ਦੇ ਦਾਮਾਦ ਹਨ, ਇਸ ਕਰਕੇ ਇਹਨਾਂ ਦੀ ਬੜੀ ਵਡਿਆਈ ਹੋਵੇਗੀ ਉਰੇ, ਇਹ ਬੜੀ ਠਾਠ ਬਾਠ ਦੇ ਨਾਲ ਰਹਿੰਦੇ ਹੋਣਗੇ, ਪਰ ਇਹ ਤੇ ਇੱਥੇ ਨੌਕਰ ਲੱਗੇ ਹੋਏ ਨੇ, ਨੌਕਰੀ ਕਰ ਰਹੇ ਹਨ। ਬੜੇ ਉਹਨਾਂ ਨੇ ਇਦਾਂ ਦੇ ਬਚਨ ਕਹੇ। ਤੇ ਧੰਨ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਨੇ ਆਪਣੇ ਮਨ ਨੂੰ ਗੁਰੂ ਦੇ ਪਾਸ ਵੇਚਿਆ ਹੋਇਆ ਹੈ, ਤੇ ਪਾਤਸ਼ਾਹ ਜੀ ਨੇ ਇਹੀ ਤੇ ਸਾਨੂੰ ਬਚਨ ਕਹੇ ਨੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮਨ ਨੂੰ ਵੇਚਣਾ ਪੈਣਾ ਹੈ। ਇਸ ਕਰਕੇ ਜਦੋਂ ਫਿਰ ਉਹਨਾਂ ਨੇ ਚੰਗੇ ਮਾੜੇ ਵਚਨ ਕਹੇ, ਕੁਝ ਅਪਮਾਨ ਦੇ ਸ਼ਬਦ ਵੀ ਕਹੇ, ਫਿਰ ਸਤਿਗੁਰ ਪਾਤਸ਼ਾਹ ਜੀ ਨੇ ਇਹ ਬੇਨਤੀ ਕੀਤੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ, ਗੁਰੂ ਸਾਹਿਬ ਜੀ ਦੇ ਚਰਨਾਂ 'ਚ, ਸਤਿਗੁਰ ਪਾਤਸ਼ਾਹ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਬੇਸ਼ੱਕ ਹੁਣ ਆਖੇ ਕੋਈ ਕਿ ਇਹ ਚੰਗਾ ਹੈ, ਇਹ ਮਾੜਾ ਹੈ, ਚੰਗਾ ਮਾੜਾ ਕੁਝ ਵੀ ਆਖੀ ਜਾਵੇ, ਇਸ ਕਰਕੇ ਮੈਨੂੰ ਹੁਣ ਕੋਈ ਫਰਕ ਨਹੀਂ ਹੈ। ਮੈਨੂੰ ਹੁਣ ਨਾ ਚੰਗੇ ਦੀ ਨਾ ਮਾੜੇ ਦੀ, ਕੋਈ ਮੇਰੀ ਉਸਤਤ ਕਰਦਾ ਹੈ ਤਾਂ ਗੁਰੂ ਦੀ ਵਡਿਆਈ ਹੈ। ਜੇ ਕੋਈ ਮੇਰੀ ਨਿੰਦਿਆ ਕਰਦਾ ਹੈ ਤਾਂ ਮੇਰੇ ਔਗਣ ਨੇ। ਸਤਿਗੁਰ ਪਾਤਸ਼ਾਹ ਜੀ ਦਾ ਐਸਾ ਹੁਣ ਸੁਭਾਅ ਹੋ ਚੁੱਕਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹੁਣ ਚਾਹੇ ਮੈਨੂੰ ਕੋਈ ਮੰਦਾ ਕਹੇ, ਚਾਹੇ ਕੋਈ ਚੰਗਾ ਕਹੇ, ਮੈਂ ਆਪਣਾ ਸਰੀਰ ਠਾਕੁਰ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ ਹੈ। ਇਹ ਸਰੀਰ, ਇਹ ਤਨ ਹੁਣ ਗੁਰੂ ਦੀ ਅਮਾਨਤ ਹੈ। ਤੇ ਗੁਰੂ ਦੇ ਰਜ਼ਾ ਦੇ ਵਿੱਚ, ਗੁਰੂ ਦੇ ਹੁਕਮ ਦੇ ਵਿੱਚ ਮੈਂ ਜੋ ਵੀ ਕਾਰ ਕਰਦਾ ਹਾਂ, ਉਹਦੇ ਹੁਕਮ ਦੇ ਵਿੱਚ ਹਾਂ। ਜੋ ਆਵਤ ਸਰਣ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਬੇਨਤੀ ਕੀਤੀ ਕਿ ਹੇ ਮਾਲਕ, ਹੇ ਪ੍ਰਭੂ ਜੀ, ਜਿਹੜਾ ਵੀ ਕੋਈ ਵਡਭਾਗੀ ਤੇਰੀ ਸ਼ਰਨ ਵਿੱਚ ਆ ਪੈਂਦਾ ਹੈ, ਤੂੰ ਮਿਹਰ ਕਰਕੇ ਉਸ ਦੀ ਰੱਖਿਆ ਕਰਦਾ ਹੈ। ਜਨ ਨਾਨਕ ਸਰਣ ਤੁਮਾਰੀ ਆਇਓ, ਜਨ ਨਾਨਕ ਸਰਣ ਤੁਮਾਰੀ ਹਰਿ ਜੀਉ, ਰਾਖੋ ਲਾਜ ਮੁਰਾਰ।
ਇਸ ਕਰਕੇ ਪਾਤਸ਼ਾਹ ਜੀ ਨੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ। ਕਹਿਣ ਲੱਗੇ, ਹੇ ਸਤਿਗੁਰ ਪਾਤਸ਼ਾਹ, ਜਿਹੜਾ ਵੀ ਵੱਡੇ ਭਾਗਾਂ ਵਾਲਾ ਆਪ ਜੀ ਦੀ ਸ਼ਰਨ ਵਿੱਚ ਆ ਜਾਂਦਾ ਹੈ, ਤੁਸੀਂ ਆਪ ਉਹਦੀ ਰੱਖਿਆ ਕਰਦੇ ਹੋ, ਆਪ ਉਹਦੇ ਸਮਰੱਥ ਸਤਿਗੁਰੂ ਜੀ, ਆਪ ਕਿਰਪਾ ਕਰ ਦਿੰਦੇ ਹੋ। ਇਸ ਕਰਕੇ ਜਨ ਨਾਨਕ ਸ਼ਰਨ ਤੁਮਾਰੀ ਹਰਿ ਜੀਓ, ਰਾਖੋ ਲਾਜ ਮੁਰਾਰ। ਤੇ ਨਾਨਕ ਦਾਸ ਆਖਦਾ ਹੈ ਕਿ ਹੇ ਹਰੀ ਜੀ, ਹੇ ਮੁਰਾਰੀ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਵੀ ਇੱਜ਼ਤ ਰੱਖ ਲੈ, ਮੇਰੀ ਵੀ ਪੱਤ ਰੱਖ ਲੈ, ਮੈਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲੈ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਸਾਨੂੰ ਸਾਰਿਆਂ ਨੂੰ ਪਾਵਨ ਪਵਿੱਤਰ ਉਪਦੇਸ਼ ਦੇ ਰਾਹੀਂ ਬਖਸ਼ਿਸ਼ ਕਰਕੇ ਸਮਝਾਉਣ ਦਾ ਯਤਨ ਕੀਤਾ ਹੈ ਕਿ ਗੁਰੂ ਦੀ ਸ਼ਰਨ ਵਿੱਚ ਆ ਕੇ ਭਾਈ, ਗੁਰੂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕਰਿਆ ਕਰ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਪਾਵੈ ਮਾਰ। ਅਸੀਂ ਤੇ ਹੁਣ ਤੇਰੀ ਸ਼ਰਨ ਵਿੱਚ ਆ ਗਏ ਹਾਂ, ਤੇਰੇ ਚਰਨਾਂ ਦੇ ਨਾਲ ਜੁੜ ਗਏ ਹਾਂ। ਕਿਰਪਾ ਕਰੋ, ਆਪ ਜੀ ਨੂੰ ਜਿਵੇਂ ਭਾਉਂਦਾ ਹੈ, ਜਿਵੇਂ ਆਪ ਜੀ ਦੀ ਰਜ਼ਾ ਹੈ, ਸਾਨੂੰ ਆਪਣੀ ਰਜ਼ਾ ਦੇ ਵਿੱਚ ਰੱਖੋ, ਹੁਕਮ ਦੇ ਵਿੱਚ ਰੱਖੋ, ਭਾਵੇਂ ਹੁਣ।